ਕਹੋ ਨਾਨਕ ਹਮ ਲੋੜ ਹਰਾਮੀ, ਬਖਸ਼ ਲੇਹੁ ਪ੍ਰਭ ਅੰਤਰ ਜਾਮੀ। ਬਖਸ਼ ਲੇਹੁ ਪ੍ਰਭ ਅੰਤਰ ਜਾਮੀ। ਕਹੋ ਨਾਨਕ ਹਮ ਲੋੜ ਹਰਾਮੀ, ਬਖਸ਼ ਲੇਹੁ ਪ੍ਰਭ ਅੰਤਰ ਜਾਮੀ। ਬਖਸ਼ ਲੇਹੁ ਪ੍ਰਭ ਅੰਤਰ ਜਾਮੀ। ਕਹੋ ਨਾਨਕ ਹਮ ਲੋੜ ਹਰਾਮੀ, ਬਖਸ਼ ਲੇਹੁ ਪ੍ਰਭ ਅੰਤਰ ਜਾਮੀ। ਬਖਸ਼ ਲੇਹੁ ਪ੍ਰਭ ਅੰਤਰ ਜਾਮੀ। ਜਿਸ ਕਾ ਦੀਆ ਪੈਨੈ ਖਾਏ, ਤਿਸ ਸਿਉ ਆਲਸ ਕਿਉ ਬਨੈ ਮਾਏ। ਤਿਸ ਸਿਉ ਆਲਸ ਕਿਉ ਬਨੈ ਮਾਏ। ਜਿਸ ਕਾ ਦੀਆ ਪੈਨੈ ਖਾਏ, ਤਿਸ ਸਿਉ ਆਲਸ ਕਿਉ ਬਨੈ ਮਾਏ। ਤਿਸ ਸਿਉ ਆਲਸ ਕਿਉ ਬਨੈ ਮਾਏ। ਕਹੋ ਨਾਨਕ ਹਮ ਲੋੜ ਹਰਾਮੀ, ਬਖਸ਼ ਲੇਹੁ ਪ੍ਰਭ ਅੰਤਰ ਜਾਮੀ। ਬਖਸ਼ ਲੇਹੁ ਪ੍ਰਭ ਅੰਤਰ ਜਾਮੀ। ਕਹੋ ਨਾਨਕ ਹਮ ਲੋੜ ਹਰਾਮੀ,
ਬਖਸ਼ ਲੇਹੁ ਪ੍ਰਭ
ਅੰਤਰ ਜਾਮੀ,
ਬਖਸ਼ ਲੇਹੁ ਪ੍ਰਭ
ਅੰਤਰ ਜਾਮੀ। ਖਸਮ ਵਿਸਾਰ ਆਨ ਕਮ ਲਗੇ, ਕੌਡੀ ਬਦਲੇ ਰਤਨ ਤਿਆਗੈ, ਕੌਡੀ ਬਦਲੇ ਰਤਨ ਤਿਆਗੈ। ਖਸਮ ਵਿਸਾਰ ਆਨ ਕਮ ਲਾਗੈ, ਕੌਡੀ ਬਦਲੇ ਰਤਨ ਤਿਆਗੈ, ਕੌਡੀ ਬਦਲੇ ਰਤਨ ਤਿਆਗੈ। ਕਹੋ ਨਾਨਕ ਹਮ ਲੂਣ ਹਰਾਮੀ,
ਬਖਸ਼ ਲੇਹੁ ਪ੍ਰਭ
ਅੰਤਰ ਜਾਮੀ,
ਬਖਸ਼ ਲੇਹੁ ਪ੍ਰਭ
ਅੰਤਰ ਜਾਮੀ। ਕਹੋ ਨਾਨਕ ਹਮ ਲੂਣ ਹਰਾਮੀ,
ਬਖਸ਼ ਲੇਹੁ ਪ੍ਰਭ
ਅੰਤਰ ਜਾਮੀ,
ਬਖਸ਼ ਲੇਹੁ ਪ੍ਰਭ
ਅੰਤਰ ਜਾਮੀ। ਪ੍ਰਭੂ ਤਿਆਗ ਲਾਗਤ ਅਨ ਲੋਭਾ। ਦਾਸ ਸਲਾਮ ਕਰਤ ਕਤ ਸੋਭਾ। ਦਾਸ ਸਲਾਮ ਕਰਤ ਕਤ ਸੋਭਾ। ਪ੍ਰਭੂ ਤਿਆਗ ਲਾਗਤ ਅਨ ਲੋਭਾ। ਦਾਸ ਸਲਾਮ ਕਰਤ ਕਤ ਸੋਭਾ। ਦਾਸ ਸਲਾਮ
ਕਰਤ ਕਤ ਸੋਭਾ।
ਕਹੋ ਨਾਨਕ ਹਮ ਲੋੜ ਹਰਾਮੀ।
ਬਖਸ਼ ਲੇਹੁ ਪ੍ਰਭ
ਅੰਤਰ ਜਾਮੀ।
ਬਖਸ਼ ਲੇਹੁ ਪ੍ਰਭ
ਅੰਤਰ ਜਾਮੀ। ਕਹੋ ਨਾਨਕ ਹਮ ਲੋੜ ਹਰਾਮੀ।
ਬਖਸ਼ ਲੇਹੁ ਪ੍ਰਭ
ਅੰਤਰ ਜਾਮੀ।
ਬਖਸ਼ ਲੇਹੁ ਪ੍ਰਭ
ਅੰਤਰ ਜਾਮੀ। ਪ੍ਰਭੂ ਤਿਆਗ ਲਾਗਤ ਅਨ ਲੋਭਾ। ਦਾਸ ਸਲਾਮ ਕਰਤ ਕਤ ਸੋਭਾ।
ਦਾਸ ਸਲਾਮ, ਦਾਸ ਸਲਾਮ ਕਰਤ ਕਤ ਸੋਭਾ। ਦਾਸ ਸਲਾਮ, ਦਾਸ ਸਲਾਮ, ਦਾਸ ਸਲਾਮ ਕਰਤ ਕਰਤ ਕਤ ਸੋਭਾ, ਕਰਤ ਕਤ ਸੋਭਾ।
ਅੰਮ੍ਰਿਤ ਰਸ ਖਾਵੇ ਖਾਨ ਪਾਨ, ਜਿਨ ਦੀਏ ਤਿਸੈ ਨਾ ਜਾਣੈ ਸੁਆਨ। ਜਿਨ ਦੀਏ
ਤਿਸੈ ਨ ਜਾਣੈ ਸੁਆਨ।
ਅੰਮ੍ਰਿਤ ਰਸ ਖਾਵੇ ਖਾਨ ਪਾਨ, ਜਿਨ ਦੀਏ ਤਿਸੈ
ਨ ਜਾਣੈ ਸੁਆਨ।
ਜਿਨ ਦੀਏ ਤਿਸੈ
ਨ ਜਾਣੈ
ਸੁਆਨ। ਕਹੋ ਨਾਨਕ ਹਮ ਲੂਣ ਹਰਾਮੀ,
ਬਖਸ਼ ਲੇਹੁ ਪ੍ਰਭ ਅੰਤਰ ਜਾਮੀ। ਬਖਸ਼ ਲੇਹੁ ਪ੍ਰਭ ਅੰਤਰ ਜਾਮੀ।
ਕਹੋ ਨਾਨਕ ਹਮ ਲੂਣ ਹਰਾਮੀ,
ਬਖਸ਼ ਲੇਹੁ ਪ੍ਰਭ ਅੰਤਰ ਜਾਮੀ। ਬਖਸ਼ ਲੇਹੁ ਪ੍ਰਭ ਅੰਤਰ ਜਾਮੀ।
ਕਹੋ ਨਾਨਕ ਹਮ ਲੂਣ ਹਰਾਮੀ, ਬਖਸ਼ ਲੇਹੁ ਪ੍ਰਭ ਅੰਤਰ ਜਾਮੀ। ਬਖਸ਼ ਲੇਹੁ
ਪ੍ਰਭ ਅੰਤਰ ਜਾਮੀ।
ਕਹੋ ਨਾਨਕ ਹਮ ਲੂਣ ਹਰਾਮੀ, ਬਖਸ਼ ਲੇਹੁ ਪ੍ਰਭ ਅੰਤਰ ਜਾਮੀ।
ਨਾ ਹੋ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਪਿਆ। ਪ੍ਰਣਵਤ ਨਾਨਕ ਤਿਨ ਕੀ ਸ਼ਰਣਾ, ਜਿਨ ਤੂੰ ਨਾਹੀ ਵਿਸਰਿਆ। ਤੂੰ ਵਿਸਰੈ ਤਾਂ ਸਭ ਕੋ ਲਾਗੋ, ਚੀਤ ਆਵੈ ਤਾਂ ਸੇਵਾ। ਚੀਤ ਆਵੇ ਤਾਂ ਸੇਵਾ। ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਹੁਕਮ ਬੂਝ ਪਰਮ ਪਦ ਪਾਈ। ਹੁਕਮ ਬੂਝ ਰੰਗ ਰਸ ਮਾਣੈ, ਸਤਿਗੁਰ ਸੇਵਾ। ਸਤਿਗੁਰ ਸੇਵਾ ਮਹਾ ਨਿਰਮਾਣ। ਕਹੋ ਨਾਨਕ ਹਮ ਲੂਣ ਹਰਾਮੀ, ਬਖਸ਼ ਲਿਓ ਪ੍ਰਭ ਅੰਤਰ ਜਾਮੀ। ਬਖਸ਼ ਲਿਓ ਪ੍ਰਭ ਅੰਤਰ ਅੰਤਰ ਜਾਮੀ ਪੁਰਖ ਵਿਦਾਤੇ, ਸ਼ਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੇ, ਮੁਖ ਕਰ ਸੰਤਨ ਕੀ ਤੂਰੇ। ਮੋਕੋ
ਕਰ ਸੰਤਨ ਕੀ ਤੂਰੇ, ਕਰ ਸੰਤਨ ਕੀ ਤੂਰੇ।
ਮੋਕੋ ਕਹੋ ਨਾਨਕ ਹਮ ਲੂਣ ਹਰਾਮੀ, ਬਖਸ਼ ਲਿਓ ਪ੍ਰਭ ਅੰਤਰ ਜਾਮੀ। ਬਖਸ਼ ਲਿਓ
ਪ੍ਰਭ ਅੰਤਰ
ਜਾਮੀ। ਕਹੋ ਨਾਨਕ ਹਮ ਲੂਣ ਹਰਾਮੀ,
ਬਖਸ਼ ਲਿਓ ਪ੍ਰਭ
ਅੰਤਰ ਜਾਮੀ।
ਬਖਸ਼ ਲਿਓ ਪ੍ਰਭ
ਅੰਤਰ ਜਾਮੀ। ਕਹੋ ਨਾਨਕ ਹਮ ਲੂਣ ਹਰਾਮੀ,
ਬਖਸ਼ ਲਿਓ ਪ੍ਰਭ
ਅੰਤਰ ਜਾਮੀ,
ਬਖਸ਼ ਲੇਹੁ ਪ੍ਰਭ
ਅੰਤਰ ਜਾਮੀ, ਬਖਸ਼ ਲੇਹੁ ਪ੍ਰਭ ਅੰਤਰ ਜਾਮੀ, ਬਖਸ਼ ਲੇਹੁ ਪ੍ਰਭ ਅੰਤਰ ਜਾਮੀ। ਵਾਹਿਗੁਰੂ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਮੇਰੇ ਨਾਲ ਹੈ, ਮੇਰੇ ਨਾਲ ਹੈ, ਮੇਰੇ ਨਾਲ ਹੈ, ਮੇਰੇ ਨਾਲ ਹੈ। ਆਓ ਗੁਰੂ ਪਿਆਰੇ ਸਾਧ ਸੰਗਤ ਜੀ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਘਨੇਰੇ ਤੋਂ ਭਾਵ ਭਾਵ ਕੇ ਬੇਅੰਤ, ਬੇਅੰਤਾ ਬੇਅੰਤ ਗੁਣ ਤੇਰੇ। ਉਸ ਬੇਅੰਤ ਦੇ ਬੇਅੰਤ ਗੁਣਾਂ ਵਿੱਚ ਇੱਕ ਇਹ ਵੀ ਗੁਣ ਆਉਂਦਾ ਹੈ ਭਈ ਜਿਹੜਾ ਉਹਦੀ ਕਿਰਪਾ ਦਾ ਪਾਤਰ ਬਣ ਜਾਂਦਾ ਹੈ ਨਾ। ਆਖੋ ਵਾਹਿਗੁਰੂ ਸਤਨਾਮ ਸ੍ਰੀ ਤੁਮਰੀ ਕਿਰਪਾ ਮੈਂ ਸੂਖ ਘਨੇਰੇ।
ਵਾਹਿਗੁਰੂ, ਵਾਹਿਗੁਰੂ।
ਬੇਅੰਤ ਸੁੱਖ ਨੇ ਜੇ ਉਹਦੀ ਕਿਰਪਾ ਹੋ ਜੇ। ਆਖੋ ਸਤਨਾਮ ਸ੍ਰੀ ਉਹਦੀ ਕਿਰਪਾ ਜੇ ਲੈਣੀ ਹੋਵੇ ਤੇ ਫਿਰ ਕੀ ਮੰਗਣਾ ਚਾਹੀਦਾ?
ਵਾਹਿਗੁਰੂ।
ਆਖੋ ਸਤਨਾਮ ਸ੍ਰੀ। ਇਹ ਮੰਗੋਗੇ ਪਾਤਸ਼ਾਹ, ਸੋ ਸਤਿਗੁਰੂ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲਏ ਛੁਡਾਈ। ਹੇ ਮੇਰੇ ਪਾਤਸ਼ਾਹ, ਅਸੀਂ ਭਾਗਾਂ ਵਾਲੇ ਹਾਂ ਕਿ ਸਾਡੇ ਕੋਲ ਤੁਹਾਡੇ ਵਰਗਾ ਪੂਰਾ ਗੁਰੂ ਹੈ। ਆਖੋ ਵਾਹਿਗੁਰੂ।
ਵਾਹਿਗੁਰੂ।
ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ।
ਗੁਣ
ਸਾਡੇ ਕੋਲ ਪੂਰਾ ਗੁਰੂ ਹੈ ਜਿਹਦੇ ਅਸੀਂ ਗੁਣ ਗਾਉਂਦੇ ਹਾਂ। ਉਹ ਵੱਖਰੀ ਗੱਲ ਹੈ, ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ। ਆਖੋ ਵਾਹਿਗੁਰੂ।
ਵਾਹਿਗੁਰੂ।
ਬੇਸ਼ੁਮਾਰ ਬੇਅੰਤ ਸੁਆਮੀ ਕੌਣ ਜਾਣੈ ਗੁਣ ਤੇਰੇ। ਤੇਰੇ ਗੁਣਾਂ ਨੂੰ ਜਾਣ ਵੀ ਕੌਣ ਸਕਦਾ ਹੈ, ਕਿਉਂਕਿ ਹੈ ਹੀ ਇੰਨੇ। ਆਖੋ ਵਾਹਿਗੁਰੂ।
ਵਾਹਿਗੁਰੂ।
ਦੁਨਿਆਵੀ ਤੌਰ ਤੇ ਆਪਾਂ ਵਿਚਰਦੇ ਹਾਂ, ਚੰਗਾ ਕਰਦੇ ਹਾਂ ਤਾਂ ਪਰਿਵਾਰ ਗਲ ਨਾਲ ਲਾ ਕੇ ਰੱਖਦੇ। ਆਖੋ ਵਾਹਿਗੁਰੂ।
ਵਾਹਿਗੁਰੂ।
ਮਾੜਾ ਕਰੀਏ ਤੇ ਪਰਿਵਾਰ ਮੂੰਹ ਫੇਰ ਲੈਂਦਾ। ਆਖੋ ਸਤਨਾਮ ਸ਼੍ਰੀ। ਪਰ ਮੇਰੇ ਦਾਤਾ ਜੀ ਤੁਹਾਡੇ ਗੁਣ ਕਿਹੜੇ ਕਿਹੜੇ ਦੱਸੀਏ? ਚੰਗਾ ਕਰੀਏ ਤਾਂ ਵੀ ਗਲ ਨਾਲ ਲਾ ਕੇ ਰੱਖਦੇ ਹੋ, ਜੇ ਬੁਰਾ ਹੋ ਜਾਏ। ਆਖੋ ਵਾਹਿਗੁਰੂ। ਸਤਨਾਮ ਸ਼੍ਰੀ ਜੇ ਬੁਰਾ ਹੋ ਵੀ ਜਾਏ ਨਾ ਤੇ ਪਾਤਸ਼ਾਹ ਇੱਕ ਤੇਰਾ ਇਹ ਵੀ ਬੜਾ ਵੱਡਾ ਗੁਣ ਹੈ, ਜੈਸਾ ਬਾਲਕ ਭਾਏ ਸੁਭਾਈ ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੇ ਬਹੁ ਭਾਤੀ ਬਹੁੜ ਪਿਤਾ ਗਲ ਲਾਵੇ।
ਵਾਹਿਗੁਰੂ।
ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੈ ਮਾਰਗ
ਪਾਵੇ।
ਤੂੰ ਮੇਰੇ ਪਾਤਸ਼ਾਹ ਕੁਝ ਚੰਗਾ ਕਰ ਲਈਏ ਤਾਂ ਵੀ ਗਲ ਨਾਲ ਲਾ ਕੇ ਰੱਖਦਾ, ਜੇ ਮਾੜਾ ਹੋ ਜਾਏ ਤਾਂ ਤੂੰ ਦੁਨੀਆ ਵਾਂਗੂ ਦੁਤਕਾਰਦਾ ਨਹੀਂ। ਆਖੋ ਵਾਹਿਗੁਰੂ।
ਵਾਹਿਗੁਰੂ।
ਜਿਵੇਂ ਆਪਾਂ ਅਰਦਾਸ ਕਰਦੇ ਹਾਂ, ਅਰਦਾਸ ਕਰਦਿਆਂ ਕਰਦਿਆਂ ਕਈ ਵਾਰੀ ਆਪਾਂ ਪ੍ਰਮਾਣ ਲਾਉਂਦੇ ਹਾਂ ਕਿ ਕਿਰਪਾ ਕਰੋ ਦੀਨ ਕੇ ਦਾਤੇ ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ, ਮੇਰਾ ਗੁਣ ਅਵਗੁਣ ਨਾ ਵਿਚਾਰ। ਵਿਚਾਰ ਪਾਤਸ਼ਾਹ ਨਾ ਗੁਣ ਵਿਚਾਰ ਤੇ ਨਾ ਔਗੁਣ ਵਿਚਾਰੋ। ਪਤਾ ਕਿਉਂ ਕਹਿੰਦੇ ਆ? ਦੁਨਿਆਵੀ ਤੌਰ ਤੇ ਜੇ ਆਪਾਂ ਚੱਲੀਏ, ਪਰਿਵਾਰਕ ਤੌਰ ਤੇ, ਸਮਾਜਿਕ ਤੌਰ ਤੇ, ਤੁਹਾਡੇ ਹਮੇਸ਼ਾ ਔਗਣ ਚਿਤਾਰੇ ਜਾਣਗੇ, ਗੁਣ ਕੋਈ ਨਹੀਂ ਚਿਤਾਰਦਾ। ਆਖੋ ਸਤਨਾਮ ਸ਼੍ਰੀ।
ਵਾਹਿਗੁਰੂ।
ਕਿਉਂਕਿ ਗੁਣ ਚਿਤਾਰਨ ਵਾਸਤੇ ਗੁਣਾਂ ਦੀ ਗੰਠੜੀ ਬੇਸ਼ੁਮਾਰ ਬੇਅੰਤ ਸੁਆਮੀ ਕੌਣ ਜਾਣੈ ਗੁਣ ਤੇਰੇ ਵਾਲੀ ਜਿਹੜੀ ਤਾਕਤ ਹੈ ਉਹਦੇ ਨਾਲ ਜੁੜਨਾ ਪਏਗਾ। ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕੈ ਪਛਾਨੀ, ਉਹ ਖੇਡ ਬਣਾਉਣੀ ਪਏਗੀ। ਪਰਮਾਤਮਾ ਦਾ ਨਾਮ ਜਪਦੇ ਜਪਦੇ ਪਰਮਾਤਮਾ ਦਾ ਰੂਪ ਹੀ ਜੇ ਹੋ ਜਾਈਏ ਤੇ ਫਿਰ ਜਾ ਕੇ ਸਾਨੂੰ ਗੁਣ ਦਿਖਣੇ ਸ਼ੁਰੂ ਹੁੰਦੇ ਨੇ, ਨਹੀਂ ਤੇ ਔਗਣ ਹੀ ਦੇਖਦੇ ਅਸੀਂ ਦੁਨੀਆ ਵਿੱਚ। ਆਖੋ ਸਤਨਾਮ ਸ਼੍ਰੀ ਇੱਕ ਮੇਰੇ ਦਾਤਾ ਜੀ ਨੇ ਜਿਹੜੇ ਸਾਡੇ ਔਗਣਾਂ ਨੂੰ ਨਹੀਂ ਚਿਤਾਰਦੇ।
ਵਾਹਿਗੁਰੂ।
ਤੇ ਦੁਨੀਆ ਦੇ ਵਿੱਚ ਇੱਕ ਜਾਨ ਰਹਿ ਜਾਂਦੀ ਅੱਜ ਕੱਲ੍ਹ ਤੇ ਉਹ ਵੀ ਕੋਈ ਕਿਸੇ ਵਾਸਤੇ ਜਾਨ ਵੀ ਦੇ ਤਾਂ ਵੀ ਅਗਲੇ ਭੁੱਲ ਜਾਂਦੇ ਆ ਕਿ ਕਿਸੇ ਨੇ ਜਾਨ ਵੀ ਦਿੱਤੀ ਸੀ। ਆਖੋ ਸਤਨਾਮ ਸ਼੍ਰੀ। ਜੇ ਮੈਂ ਗਲਤ ਨਾ ਹੋਵਾਂ ਤਾਂ ਤੁਸੀਂ ਵੇਖ ਲਓ, ਆਏ ਦਿਨ ਬਾਰਡਰਾਂ ਤੇ ਨੌਜਵਾਨ ਮਰਦੇ ਨੇ। ਪੰਜਾਬ ਦੇ ਸਭ ਤੋਂ ਜ਼ਿਆਦਾ ਨੌਜਵਾਨ ਸ਼ਹੀਦ ਹੁੰਦੇ ਬਾਰਡਰਾਂ ਤੇ। ਇੱਕ ਦਿਨ ਸ਼ਰਧਾਂਜਲੀ ਹੁੰਦੀ ਆ, ਚਾਰ ਦਿਨ ਯਾਦ ਰੱਖਿਆ ਜਾਂਦਾ, ਪੰਜਵੇਂ ਦਿਨ ਸਾਰੇ ਭੁੱਲ ਜਾਂਦੇ। ਆਖੋ ਸਤਨਾਮ ਸ਼੍ਰੀ। ਪਰ ਇੱਕ ਮੇਰੇ ਦਾਤਾ ਜੀ ਨੇ, ਅਕਾਲ ਪੁਰਖ ਪਿਤਾ ਪ੍ਰਮਾਤਮਾ ਹੈ, ਜਿਹੜਾ ਉਹਦੇ ਸਿਮਰਨ ਨਾਲ ਜੁੜ ਜਾਏ, ਜਿਹੜਾ ਉਹਦੇ ਨਾਮ ਨਾਲ ਜੁੜ ਜਾਏ, ਉਹ ਫਿਰ ਜਦੋਂ ਵੀ ਕਿਸ ਦਾ ਔਗਣ ਵੇਂਦਾ, ਉਹ ਪਤਾ ਕੀ ਕਹਿੰਦਾ ਹੈ? ਜੇਤਾ ਸਮੁੰਦਰ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ। ਸਮੁੰਦਰ ਤੋਂ ਦੇ ਵੱਧ ਨਾਪ ਮੇਰੀ ਆਪਣੀ ਜ਼ਿੰਦਗੀ ਦੇ ਔਗਣਾਂ ਦਾ ਹੈ, ਮੈਂ ਕਿਸੇ ਦਾ ਔਗਣ ਕਿੱਦਾਂ ਵੇਖ ਲਵਾਂ? ਆਖੋ ਸਤਨਾਮ ਸ਼੍ਰੀ। ਜਦੋਂ ਇਹ ਖੇਡ ਬਣ ਜਾਂਦੀ ਨਾ ਪਿਆਰਿਓ, ਫਿਰ ਪਤਾ ਕੀ ਅਵਸਥਾ ਬਣ ਜਾਂਦੀ ਹੈ। ਸਿਦਕ ਕਰ ਸਜਦਾ, ਮਨ ਕਰ ਮਕਸੂਦ, ਜੈ ਤੇਰੇ ਦੇਖਾਂ ਤਹਿ ਤੇਰੇ ਮੌਜੂਦ। ਫਿਰ ਤੁਸੀਂ ਜਿੰਨੂੰ ਹੀ ਵੇਖੋਗੇ ਉਹਦਾ ਔਗਣ ਨਹੀਂ ਵੇਖੇਗਾ, ਉਹਦੇ ਵਿੱਚ ਰੱਬ ਦਿਖਣਾ ਸ਼ੁਰੂ ਹੋ ਜਾਏਗਾ। ਆਖੋ ਸਤਨਾਮ ਸ਼੍ਰੀ। ਸੋ ਇਹ ਅਵਸਥਾ ਬਣਾਉਣ ਵਾਸਤੇ ਮਹਿਸੂਸ ਕਰਨਾ ਪਏਗਾ। ਕਿਹਨੂੰ ਮਹਿਸੂਸ ਕਰਨਾ ਪਏਗਾ? ਜਿਹਦੇ ਨਾਮ ਨਾਲ ਅਸੀਂ ਜੁੜ ਕੇ ਇਹ ਅਵਸਥਾ ਦੀ ਪ੍ਰਾਪਤੀ ਕਰਨੀ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲਏ ਛਡਾਈ। ਆਓ ਸਾਰੇ ਉਸ ਦਾਤੇ ਦਾ ਸ਼ਬਦ ਰੂਪ ਦੇ ਵਿੱਚ ਸਿਮਰਨ ਕਰੀਏ।
ਜਿੱਥੇ ਕਿੱਥੇ ਮੈਨੂੰ ਲੈ ਛਡਾਈ, ਜਿੱਥੇ ਕਿੱਥੇ ਮੈਨੂੰ ਲੈ ਛਡਾਈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਮੇਰੇ ਨਾਲ ਹੈ, ਮੇਰੇ ਨਾਲ ਹੈ, ਮੇਰੇ ਨਾਲ ਹੈ, ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਮੇਰੇ ਨਾਲ ਹੈ, ਮੇਰੇ ਨਾਲ ਹੈ, ਮੇਰੇ ਨਾਲ ਹੈ, ਮੇਰੇ ਨਾਲ ਹੈ। ਜਿੱਥੇ ਕਿੱਥੇ ਮੈਨੂੰ ਲੈ ਛਡਾਈ, ਜਿੱਥੇ ਕਿੱਥੇ ਮੈਨੂੰ ਲੈ ਛਡਾਈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਮੇਰੇ ਨਾਲ ਹੈ, ਮੇਰੇ ਨਾਲ ਹੈ, ਮੇਰੇ ਨਾਲ ਹੈ।